ਗੜ੍ਹਸ਼ੰਕਰ ਹੁਸ਼ਿਆਰਪੁਰ ਮੁੱਖ ਮਾਰਗ ਉੱਤੇ ਪੈਂਦੇ ਪਿੰਡ ਪਦਰਾਣਾ ਨਜ਼ਦੀਕ ਤੂੜੀ ਨਾਲ ਭਰੀ ਟਰਾਲੀ ਦੀ ਹੁੱਕ ਟੁੱਟ ਜਾਣ ਕਾਰਨ ਵਾਪਰੇ ਸੜਕ ਹਾਦਸੇ ਵਿੱਚ ਟਰੈਕਟਰ ਚਾਲਕ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਹਾਇਕ ਗੰਭੀਰ ਜ਼ਖਮੀ ਹੋ ਗਿਆ।
ਸਰ, ਇਹ ਤੂੜੀ ਦੀ ਟਰਾਲੀ ਲੈ ਕੇ ਮੁਕਤਸਰ ਸਾਹਿਬ ਪਿੰਡ ਖਿੜਕੀਆਂ ਵਾਲਾਂ ਤੋਂ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਤੇ ਗੁਰਸੇਵਕ ਸਿੰਘ ਪੁੱਤਰ ਮੰਦਰ ਸਿੰਘ, ਇਹ ਸੈਲਾ ਮਿਲ ਦੇ ਵਿੱਚ ਤੂੜੀ ਦੀ ਟਰਾਲੀ ਸਿੱਟਣ ਆ ਰਹੇ ਸੀਗੇ। ਜਿਹੜੇ ਸਤਨੌਰ ਅੱਡਾ ਕ੍ਰਾਸ ਕੀਤੀ ਹੈ, ਟਰਾਲੀ ਦੀ ਹੁੱਕ ਟੁੱਟ ਗਈ। ਹੁੱਕ ਟੁੱਟਣ ਕਰਕੇ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਉਹ ਟਰਾਲੀ ਦੂਜੇ ਪਾਸੇ ਨੂੰ ਟਰੈਕਟਰ ਨੂੰ ਖਿੱਚ ਕੇ ਲੈ ਗਏ, ਜਿਹੜਾ ਮਤਲਬ ਟਰਾਲੀ ਥੱਲੇ ਡਿੱਗਣ ਕਰਕੇ ਟਰੈਕਟਰ ਨਾਲੇ ਹੀ ਉਹ ਪਲਟ ਕੇ ਉਹ ਵਿੱਚ ਘੁੱਟ ਹੋ ਗਿਆ ਆਪਣੇ ਗੁਰਪ੍ਰੀਤ ਸਿੰਘ, ਜਿਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਤੇ ਗੁਰਸੇਵਕ ਦੇ ਕਾਫੀ ਸੱਟ ਸੀ, ਉਹ ਡਾਕਟਰ ਸਾਹਿਬ ਨੇ ਇੱਥੋਂ ਰੈਫਰ ਕਰ ਦਿੱਤਾ ਹੈ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ?
ਇਹਨਾਂ ਦੀ ਸਰ ਗੁਰਪ੍ਰੀਤ ਸਿੰਘ ਦੀ 174 CrPC ਤਹਿਤ ਕਾਰਵਾਈ ਕੀਤੀ ਗਈ ਹੈ। ਉਹਦੇ 'ਚ ਮਤਲਬ ਇਹ ਸਾਹਿਬ ਨੇ ਹਾਦਸਾ ਹੋਇਆ, ਹੋਰ ਕੋਈ ਕਿਸੇ ਨਾਲ ਵੱਜਿਆ ਨਹੀਂ ਹੈ।